पंजाब सरकार ने नशे के खिलाफ जंग छेड़ दी है और इस मुहिम को जन आंदोलन बनाने पर जोर दिया जा रहा है इसके तहत पंजाब के युवाओं को नशा मुक्त जीवन जीने और जन कल्याण के इस कार्य में भाग लेने के लिए प्रोत्साहित किया जा रहा है पिछली सरकार ने अपने हितों की पूर्ति के लिए नशा तस्करों की अनदेखी की और उन्हें राजनीतिक संरक्षण दिए जिसके राज्य की जनता भली भांति जाती है कैबिनेट मंत्री तरुणप्रीत सिंह सोन ने ये बातें सोन फार्म फतेहगढ़ साहिब में नशे के खिलाफ जंग के तहत जिला सत्रीय ग्राम रक्षा समिति की बैठक के दौरान कही आगे पंजाब मंत्री तरुणप्रीत सिंह सोन ने मीडिया से क्या कहा सुने साहिब मार्किंग की इस न्यूज में सबको पहला इलेक्ट्रॉनिक मीडिया ਉਸੀ ਅੱਜ ਸਭ ਤੋਂ ਪਹਿਲਾਂ ਮੈਂ ਤਰਦੀਸ਼ ਸ਼੍ਰੀਮਤੀ ਗੱਗਨ ਸਾਹਿਬ ਜੀ ਦੇ ਕਬਰੀ ਕਰਨ ਦੀ ਬੋਲ ਜਿੱਤੇ ਯੁੱਧ ਨਸ਼ਿਆ ਵਿਰੁੱਧ ਤਹਿਤ ਜਿਹੜੀ ਬੀਡੀਸੀ ਹੈ ਬਿਲਡ ਡਿਫੈਂਸ ਕਮੇਟੀ ਹੈ ਜਿਹੜੀਆਂ ਬਣਾਈਆਂ ਗਈਆਂ ਅੱਜ ਉਹਨਾਂ ਦਾ ਸੋਗ ਸੱਜ ਸਮਾਗਮ ਵਿੱਚ ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਧਰਾਈ ਤੋਂ ਧੰਨਵਾਦ ਕਰਦਾ ਚਾਹੁੰਦਾ ਆਵਾਜ਼ ਵਿੱਚ ਪਾਰਟੀ ਦੇ ਜਿਹੜੇ ਲੈਕਸ਼ੋ ਕਮਿਸ਼ਨ ਸ਼੍ਰੀ ਅਮਨਜੀਤ ਸਿੰਘ ਜੀ ਮੁਖੋਰ ਪੰਜਾਬ ਸਰਕਾਰ ਤੋਂ ਆਸ਼ਕਮਾਨ ਜੀ ਦਾ ਜਿਨ੍ਹਾਂ ਦੀ ਯੋਗਤਾਵਈ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਉੱਤੇ ਚੱਲ ਰਹੀ ਹੈ ਇਹ ਪਹਿਲੀ ਸਰਕਾਰ ਹੋਊਗੀ ਜਿਹੜੀ ਟੁੱਕ ਕੇ ਨਸ਼ਿਆਂ ਨੂੰ ਪੈ ਨਿਕਲੀ ਔਰ ਜਿਹਨੇ ਯੁੱਧ ਨਸ਼ਿਆਂ ਵਿਰੋਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਹੁਣ ਐਸੋ ਮੇ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿੰਮ ਕਿ 31 ਮਈ ਤੋਂ ਪਹਿਲਾ ਪਹਿਲਾ ਅਸੀਂ ਇਹ ਵਿਲੇਜ ਡਿਫੈਂਸ ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ ਆਪੋ ਆਪਣੇ ਬਾਰਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ 'ਚ ਸਾਡੇ ਕੋਈ ਵਾਰ 'ਚ ਕਿਸੇ ਵੀ ਕਿਸਮ ਦਾ ਕੋਈ ਮਰਸ਼ਾਦ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਵੜ ਨਾ ਸਕੇ ਇਸ ਲਈ ਸਾਨੂੰ ਸੁਚੇਤ ਹੋਣਾ ਪਊਗਾ ਸਭ ਨੂੰ ਪਿਆਰ ਹੁਆ ਜੇ ਕੋਈ ਵੀ ਕਿਸੇ ਵੀ ਕਿਸਮ ਦਾ ਵੈਸੇ ਤਾਂ ਇਹ ਹੁਣ ਐਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ ਪਤਾ ਨਹੀਂ ਕਿੱਥੇ ਕੈਮ ਹੋ ਗਏ ਹੋਏ ਪਰ ਇਹ ਕੀ ਹੈ ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਹੋਊਗੀ ਕਿ ਦੁਆਰਤੀ ਨਾ ਇਹ ਚੀਜ਼ ਪਉਣ ਪੇ ਸੋ ਇਹਦੀ ਪਹਿਰੇਦਾਰੀ ਦੇ ਸਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੋ ਕੇ ਕਿਤੇ ਗਲਤੀ ਨਾਲ ਵੀ ਕਿਸੇ ਪਿੰਡ ਦੇ ਵਾਰਡ ਦੇ ਵਿੱਚ ਆਇਆ ਤੇ ਵਿਲੇ ਕਮਿਸ਼ਨ ਕਮੇਟੀ ਜਾਂ ਫੜ ਲਿਆ ਤਾਂ ਉਹਦੇ ਤੇ ਬਣਦੀ ਕਿ ਕੋਈ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਕਿ ਜਿਵੇਂ ਹੀ ਬੀਡੀਸੀ ਦੇ ਕਿਸੇ ਵੀ ਮੈਂਬਰ ਦਾ ਬੀਡੀਸੀ ਕਮੇਟੀ ਦਾ ਜੇਕਰ ਕੋਈ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਔਰੇ ਕੋਈ ਨਸ਼ੇ ਦਾ ਤਸਕਰ ਕੋਰੇ ਪਹੁੰਚਿਆ ਸੀ ਸਾਡੇ ਬੱਚਿਆਂ ਨੂੰ ਔਰੇ ਕੋਈ ਕਿਸੇ ਕਿਸਮ ਦਾ ਗਲਤ ਜਾਨੀ ਕਿ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ ਐਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ ਚ ਦੁਬਾਰਾ ਹਮਲਾ ਕਰਨਾਂ ਕਰੇ ਉਸ ਏਰੀਆ ਕਰਨ ਨੂੰ ਚਾ ਕਰੀ ਤੇ ਨਸ਼ੇ ਦਾ ਵਪਾਰ ਜੋ ਇੱਕ ਉਹ ਮੇਰੇ ਆ ਤੇ ਘਾਟਾ ਮਾਰਦਾ ਹੈ ਕਰ ਆਜੇਸ ਜਿਹੜਾ ਸੂਲ ਫਾਰਮ ਦੇ ਵਿੱਚ ਜਿਹੜੇ ਐਡਾ ਵੱਡਾ ਪੂਰੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੇ ਐਡਾ ਵੱਡਾ ਕੱਟ ਹੋਇਆ ਇਸ ਗੱਲ ਦੇ ਉੱਤੇ ਮੈਂ ਵਿਲੇਜ ਡਿਫੈਂਸ ਕਮੇਟੀ ਦੇ ਜਿੰਨੇ ਮੈਂਬਰ ਅੱਜ ਚੱਲ ਕੇ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਲੰਟੇਰਲੀ ਅੱਗੇ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਸਮਝ ਲਈ ਕਿ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕਾਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਔਰ ਪੰਜਾਬ ਵਸਤਾ ਖੂਰਾ ਦੇ ਨਾਂ ਤੇ ਹੈ ਇਸ ਗੁਰੂਆਦੇ ਪਾਵਨ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਪੰਜ ਦਰਿਆ ਚੱਲਦੇ ਹੋਣ ਅਤੇ ਛੇਵਾਂ ਦਰਿਆ ਅਸ਼ੇਵਾਂ ਚੱਲਣ ਦੀ ਕੋੰਗਾਇਸ਼ ਵੀ ਹੈ ਸੋ ਇਹ ਬਿਲਕੁਲ ਨਿਕਲਣ ਕਰਦਾ ਜਾਂ ਅੱਜ ਇਸ ਮੌਕੇ ਦੇ ਉੱਤੇ ਮੇਰੇ ਨਾਲ ਸਤਕਾਰਯੋਗ ਸਾਡੇ ਬੱਜੇਗਰ ਸਾਹਿਬ ਤੋਂ ਐਮਐਲਏ ਲਖਮੀ ਸਿੰਘ ਜੀ ਰਾਏ ਸਾਹਿਬ ਨਾਲ ਖੜੇ ਨੇ ਬਸੀਪਰਾਣਾ ਤੋਂ ਐਮਐਲਏ ਰੁਪਿੰਦਰ ਸਿੰਘ ਜੀ ਐਕਟਰ ਸਾਹਿਬ ਖੜੇ ਨੇ ਤੇ ਸਾਡੇ ਅਗਲੋਤੋਂ ਐਮਐਲਏ ਗੁਰਿੰਦਰ ਸਿੰਘ ਗੈਰੀਵੜੀ ਜੀ ਨਾਲ ਖੜੇ ਨੇ ਸੋ ਮੈਂ ਸਾਰੇ ਆਪਣੇ ਵਧਾਇਕਾਂ ਵੱਲੋਂ ਤੇ ਨਾਲ ਮੈਂ ਖੁਦ ਆਪਣੇ ਵੱਲੋਂ ਕਿ ਇਹ ਜਿਹੜਾ ਕੰਟੀਗੜ ਸਾਹਿਬ ਹੈ ਜਿਹੜਾ ਇਹ ਬਤੌਰ ਮੋਨਿਟਰਿੰਗ ਦੇ ਤੌਰ ਤੇ ਨਸ਼ੇ ਰੋਕੂ ਜੋ ਸਾਡੀ ਕਮੇਟੀ ਬਣੀ ਹੈ ਕਿ ਮੈਂ ਦੇਖ ਰਿਹਾ ਤੋਂ ਇਸ ਕਰਕੇ ਸਾਡੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਜੀ ਤੇ ਐਸਐਸਪੀ ਸ਼ੋਭਾ ਮਕਰਵਾਲੀ ਪੂਰਾ ਪ੍ਰਸ਼ਾਸਨ ਅੱਜ ਸਾਰੇ ਜਣਿਆਂ ਨੇ ਇਸ ਮੁਹਿੰਮ ਦੇ ਵਿੱਚ ਸਾਲ ਲੱਗਾ ਸੀ ਆਪਾਂ ਸੋਚੀ ਕਿ ਅਸੀਂ ਇਸ ਨੂੰ ਕੋੜ ਨੂੰ ਇਸ ਨੂੰ ਨਸ਼ੇ ਦੇ ਨੂੰ ਸਦਾ ਲਈ ਮੁਕਾਵਾਗੇ ਕੋ ਇਸ ਲਈ ਅੱਜ ਤੁਸੀਂ ਜੁੜੀਆ ਕਰਮੀ ਉਰੇ ਪਹੁੰਚਿਓ ਇਹ ਤੁਸੀਂ ਤਾਂ ਵੈਸੇ ਹੀ ਇਹ ਜਿਹੜਾ ਲੋਕਤੰਤਰ ਦਾ ਚੌਥਾ ਪਿੱਲਰ ਮੰਨੇ ਜਾਂਦੇ ਹੋ ਚੌਥਾ ਸਟੱਮ ਮੰਨੇ ਜਾਂਦੇ ਹੋ ਤਾਂ ਤੁਸੀਂ ਵੀ ਇੰਨਾ ਸਾਥ ਦੇ ਰਹੇ ਹੋ ਜੁਡੀਸ਼ਰੀ ਇੰਨਾ ਸਾਥ ਦੇ ਰਹੀ ਹੈ ਜੱਜ ਸਾਹਿਬਾਨ ਇੰਨਾ ਸਾਥ ਦੇ ਰਹੇ ਨੇ ਕੋਰਟਾਂ ਇੰਨੀਆਂ ਸਾਥ ਦੇ ਰਹੀਆਂ ਮੈਂ ਸਾਰਿਆਂ ਦਾ ਬਹਿ ਦਿਲ ਦੀ ਏ ਰਾਈ ਤੋਂ ਕੋਰਟਾਂ ਕੋਰਸ ਦਾ ਜੱਜ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੱਲੀ ਮੁਹਿੰਮ ਕੱਲੀ ਸਰਕਾਰ ਦੀ ਯਕਤੀ ਪ੍ਰਸ਼ਾਸਨ ਦੀ ਨਹੀਂ ਇਹ ਸਾਨੂੰ ਜਨਗਤ ਲੋਕਨ ਬਣਾਣਾ ਪੈਣਾ ਇਕੱਲੇ ਇਕੱਲੇ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਇਹ ਜਿਹੜੀ ਅੱਗ ਹੈ ਇਹ ਆਗ ਜਿਹੜੀ ਇਹਨੂੰ ਕਿ ਭੁਜਾਣਾ ਤਾਂ ਕਿਸੇ ਮਰੀ ਛੋਟੀ ਜਿਹੀ ਚੰਗਿਆਰੀ ਨਹੀਂ ਚਲਦੀ ਛਕਣੀ ਪੈਣੀ ਕਿਉਂਕਿ ਇਹ ਜਿਹੜੀ ਛੋਟੀ ਜੀ ਚੰਗਿਆਰੀ ਹੈ ਪਰ ਕਾਦ ਨੂੰ ਇਹ ਭਾਂਬੜ ਬਣੇ ਮੈਂ ਟੋਟਲੀ ਮਕਾਨੀ ਪੀ ਤਾਂ ਬਹੁਤ ਬਹੁਤ ਚਲੋ ਕਮੇਟੀ ਮੈਂਬਰਾਂ ਲਈ ਸਿੱਖਿਆ ਰੱਖੀ ਹੈ ਜੀ ਅੰਕਿਤਿਆ ਬਿਲਕੁਲ ਕਮੇਟੀ ਮੈਂਬਰਾਂ ਦੀ ਜਿਹੜੀ ਵੀ ਇਨਫੋਰਮੇਸ਼ਨ ਹੋ ਉਹਨੂੰ ਓਪਨ ਰੱਖਾਂਗੇ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਜਦੋਂ ਆਵਾਮ ਇਕੱਠਾ ਹੋ ਜਾਂਦਾ ਹੈ ਜਦੋਂ ਸੰਗਤ ਇਕੱਠੀ ਹੋ ਜਾਂਦੀ ਹੈ ਯਾਦ ਰੱਖਿਓ ਕੋਈ ਬੱਤੇ ਤੋਂ ਵੱਡਾ ਆਪਣੇ ਆਪ ਨੂੰ ਐਡਾ ਗੁੰਡਾ ਨਹੀਂ ਜਿਹੜਾ ਆ ਕੇ ਉੱਥੇ ਕੋਈ ਕਿਸੇ ਕਰੂ ਦੀ ਉਹ ਕਰ ਦਵੇ ਇੱਕ ਵਾਰ ਮਾੜੀ ਜੀ ਤੇ ਪਰਕ ਲੱਗੀ ਨਾ ਤੇ ਕਿਸੇ ਨੇ ਵੀਡੀਸੀ ਦੇ ਉੱਤੇ ਮਾੜੀ ਜੀ ਕਿਸੇ ਨੇ ਗਲਤ ਅੱਖ ਵੀ ਚੱਕੀ ਆ ਕਿ ਇਹ ਨਿਕਾੜਿਓ ਮੁੜ ਕੇ ਜ਼ਿੰਦਗੀ ਭਰ ਉਹ ਬੰਦਾ ਪਛਤਾਉਗਾ ਕਿ ਵੀਡੀਸੀ ਕਦੇ ਨੂੰ ਦੇਖਣਾ ਨਹੀਂ। ਪਾਣੀ ਦੇ ਜਿੰਨੀਆਂ ਸਰਕਾਰਾਂ ਹੋਈਆਂ ਚਾਹੇ ਉਹ ਸਵਾਮੀ ਅਕਾਲੀ ਦਲ ਦੀ ਹੋਵੇ ਜਾਂ ਕਾਂਗਰਸ ਦੀ ਹੋਈ ਹੈ ਭਾਜਪਾ ਦੇ ਨਾਲ ਇਹਦਾ ਨੌ ਮਾਸਾ ਰਿਸ਼ਤਾਰਾ ਹੈ ਐਨੇ ਸਾਲਾਂ ਦੇ ਨਾਲ ਭਾਜਪਾ ਦੀ ਨੂੰ ਭਾਈ ਭਾਈ ਤੰਤਰ ਵਾਲੀਆਂ ਦੇ ਮੁੱਦੇ ਤੇ ਬੋਲਿਆ ਹੈ ਕਿ ਜੇ ਨਹੀਂ ਅਟਕੀਏ ਉਸ ਵੇਲੇ ਲੱਗਾ ਹੈ ਕਿ ਉਹ ਮੁੱਖਤ ਸਰਕਾਰ ਕੋਲ ਸਕੀ ਬਾਤ ਲੈ ਕੇ ਜੋ ਪਹਿਲਾਂ ਵੀ ਜਦੋਂ SOWAL ਦਾ ਮੁੱਦਾ ਮੁੱਦਾ ਚੁੱਕਿਆ ਸੀ ਤਾਂ ਭਗਵਾਨ ਸਿੰਘ ਬਾਦਮੀ ਨੇ ਕਾਕੇ ਕਿਹਾ ਸੀ SOWAL ਬਣਾ ਕੇ ਵਰਤਿਓ ਸਕੂਲ ਦਾ ਗੰਦ ਪਾਣੀ ਦੀ ਨਹੀਂ ਜਿਹੜੀ ਯਮਨਾ ਉੱਗਰ پورے ਇਲਾਕੇ ਨੂੰ ਦਿੱਲੀ ਨੂੰ ਉਧਰ ਸਾਰੇ ਇਲਾਕੇ ਨੂੰ ਹੜਾ ਕੇ ਲੈ ਜਾਂਦੀ ਹੈ ਕੁਛ ਐਸਐਲ ਬਣਾਣ ਦੀ ਜਾਇ ਯਐਸਐਲ ਬਣਾਓ ਯਮੁਨਾ ਦਾ ਪਾਣੀ ਸਤਿ ਆਕੇ ਜਦੋਂ ਉਹਦਾ ਤਾਂ ਜੋ ਲੋਕ ਦੇ ਵੀ ਇਲਾਕੇ ਵੱਡੇ ਸਾਡੀ ਵੀ ਪਾਣੀ ਦੀ ਤੇ ਭਗਵਾਨ ਜੀ ਨੂੰ ਬਾਣੇ ਨੇ ਜਿਨ੍ਹਾਂ ਨੇ ਇੱਥੇ ਡੱਕ ਕੇ ਪਾਣੀ ਦਾ ਰੱਖਾ ਵਰਕੇ ਸਪੋਰਟ ਕੀਤੀ ਹੁਣ ਵੀ ਦੇਖੋ ਜਿੰਨਾ ਵਰਦਾ ਹਰਿਆਣੇ ਦਾ ਪਾਣੀ ਸੀ ਜਿੰਨਾ ਵਰਦਾ ਰਾਜਸਥਾਨ ਦਾ ਪਾਣੀ ਸੀ 21 ਮਈ ਤੱਕ ਵਰਤਣਾ ਹੁੰਦਾ ਇਹਦਾ ਵੀ ਹਾਲ ਤਾਂ 21 ਮਈ ਨੂੰ ਇਹ ਕਹਿ ਹੋਂਗਾ ਕਿ ਵੀ ਕਿਉਂ ਕਰਨੀ ਪਾਣੀ ਦੀ ਲੋਕੋ ਉਹ ਤਾਂ ਮਾਰਕ ਮਹੀਨੇ ਚ ਵਰਤੀ ਬੈਠੇ ਨੇ ਸਾਰਾ ਪਾਣੀ ਕੋਟਲ ਹਰਿਆਣਾ 190% ਪਾਣੀ ਵਰਤੀ ਬੰਦਾ 3% ਉੱਤੇ ਰਾਜਸਥਾਨ 110% ਪਾਣੀ ਵਰਤੀ ਬੰਦਾ 10% ਉੱਤੇ ਪੰਜਾਬ ਦਾ ਹਲੇ ਅਸੀਂ 11% ਵਰਤਣਾ ਹੈ ਬਾਕੀ ਅਸੀਂ ਆਪਣੇ ਰਿజర్ਵ ਕੋਟੇ ਚ ਰੱਖਿਆ ਆ ਫਿਰ ਉੱਤੋਂ ਸਾਨੂੰ ਕਹਿੰਦੇ ਨੇ ਕਿ ਹਿਊਮਨਿਟੇਰੀਅਨ ਗਰਾਊਂਡ ਤੇ ਉੱਤੇ ਦੇਖੋ ਅਸੀਂ ਭਾਈ ਕਨੈਗਾ ਜਿੱਤੇ ਬਾਦਸ਼ਾਹ ਭਾਈ ਕਨਈਆ ਜੀ ਨੇ ਆਪਣੇ ਦਿੱਤੇ ਉਹ ਪੱਤਰ ਪਏ ਸੀਗੇ ਲੋਕ ਕਾਏ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਬਗਾਨ ਦੇ ਨੇ ਉਹਨਾਂ ਦੇ ਮਸਤ ਭਰ ਕੇ ਪਾਣੀ ਦੀ ਪਲਾਈ ਹੈ ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜਰੂਰਤ ਸੀ ਪੀਣ ਲਈ ਅਸੀਂ ਰੁਕਿਆ ਨਹੀਂ ਅਸੀਂ 4500 ਕਿਊਸਿਕ ਪਾਣੀ ਜਰੂਰਤ 1500 ਦੀ ਸੀ ਉਹ ਕਹਿੰਦੇ ਸਾਡੇ ਜਾਨਵਰ ਪਿਆਸੇ ਮਰਦੇ ਨੇ ਅਸੀਂ ਕਿ ਜਾਨਵਰਾਂ ਦੀ ਵੀ ਲੈ ਲਓ ਉਹ ਕਹਿੰਦੇ ਜੀ ਸਾਡੇ ਤਾਂ ਅਸੀਂ ਤਾਂ ਘਰਾਂ ਤੇ ਨਹਾ ਲ ਲਈਓ ਵੀ ਓਕੇ ਹੋਏ ਆ ਅਸੀਂ ਕਿ ਉਹਦੇ ਲਈ ਵੀ ਲੈ ਲਓ 1500 ਦੀ ਬਕਾਇਆ ਅਸੀਂ 4500 ਕਿਊਸਿਕ ਪਾਣੀ ਫੇਰ ਵੀ ਇਹਨਾਂ ਨੂੰ ਦਿੱਤਾ ਚਲੋ ਜੇ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਦੇ ਵੀ ਦਿੰਦੇ ਇਹ ਕਿਹੜਾ ਤਰੀਕਾ ਹੈ ਕਿ ਬੀਬੀ ਐਮਬੀ ਦੇ ਵਿੱਚ 60% ਸ਼ੇਅਰ ਸਾਡਾ ਪੰਜਾਬ ਵਾਸੀਆਂ ਦਾ ਹੈ ਤੇ ਸਾਨੂੰ ਦਰਕਨਾਰ ਕਰਕੇ ਤੁਸੀਂ ਰਾਤੋ ਰਾਤ ਚੇਅਰਮੈਨ ਬਦਲ ਕੇ ਡਾਇਰੈਕਟਰ ਬਦਲ ਕੇ ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਈ ਫਰਮਾਨ ਜਾਰੀ ਕਰੋ ਫਿਰ ਪੰਜਾਬ ਨੂੰ ਪਛਣ ਦੀ ਜਰੂਰਤ ਹੈ ਜੀ ਤੇ ਆਸੀਂ ਫੈਸਲਾ ਕਰ ਲਿਆ ਜੀ ਹਰਿਆਣਾ ਬੋਲ ਪਿਆ Rajasthan ਬੋਲ ਪਿਆ ਜੀ ਹਰਿਆਣੇ ਦੇ ਹੱਕ 'ਚ ਸਾਡੀ ਹੁਣ ਬਹੁਤ ਸੰਤੀ ਹੋ ਗਈ ਜੀ ਚਲੋ ਜੀ ਹੁਣ ਪਾਣੀ ਛੱਡ ਦਿਓ ਐਵੇਂ ਕਰ ਦਿਓ ਬਾਜੀ ਬਾ ਉਹਨੇ ਘਰ ਦਾ ਰਾਜ ਹੈ ਇਹ ਵਾਲਾ ਰਾਸੰਗ ਵੀ ਜਦੋਂ ਪਤਾ ਕੀ ਕਰੇ ਉਹ ਪਾਣੀ ਕੱਢ ਦਿਓ ਇਹ ਨਹੀਂ ਪਾਣੀ ਛੱਡਿਆ ਜਾਊਗਾ ਪੰਜਾਬ ਦੇ ਪਾੜੀਆਂ ਦੇ ਉੱਤੇ ਜਿੰਨਾ ਡੱਕ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਲੱਤਾ ਮੈਂ ਇਸ ਕਰਦੀ ਜਿੰਨੀ ਸਟਾਈ ਕਰਾਂ ਪਾਣੀ ਥੋੜੀ ਔਰ ਅੱਜ ਪੰਜਾਬ ਦੇ ਬੱਚੇ-ਬੱਚੇ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੈ ਬੱਚੇ-ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀ ਦਾ ਮਸਲਾ ਕਿੰਨਾ ਨੇ ਉਜਾਇਆ ਹੋਇਆ ਸੀ ਤੇ ਕਿਹੜੇ ਸੁਧਾਰ ਲੱਗੇ ਹੋਏ ਨਹੀਂ ਸੋ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਨੂੰ ਮਾਣ ਆਸੀ ਉਸ ਸਰਕਾਰ ਦਾ ਹਿੱਸਾ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੇ ਉੱਤੇ ਚਾਹੇ ਐਜੂਕੇਸ਼ਨ ਦਾ ਹੋਵੇ ਚਾਹੇ ਸਿਹਤ ਦਾ ਹੋਵੇ ਚਾਹੇ ਬਿਜਲੀ ਦਾ ਹੋਵੇ ਚਾਹੇ ਖੇਤਾਂ ਦੇ ਪਾਣੀ ਦਾ ਆਪਣੇ ਮੂੰਹੋਂ ਮੰਨਦੇ ਹਾਂ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਅਸੀਂ 20 ਪੈਸੇ ਪਾਣੀ ਸਿਰਫ ਘੈਰੀ ਪਾਣੀ ਵਰਤ ਸਕਦੇ ਸੀ ਸਿਰਫ 20 ਪੈਸੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਕੋਲ 60 ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ ਇਹਨੇ ਆ ਨਹਿਰਾਂ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਮਾਈਨਰਾਂ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਸੂਏ ਪੱਕੇ ਕਰਵਾਏ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਖਾਲਾ ਤੱਕ ਪਾਣੀ ਪਹੁੰਚਦਾ ਕੀਤਾ ਭਗਵਾਨ ਸਿੰਘ ਮਾਨ ਜੀ ਨੇ ਔਰ ਸਾਡੇ ਵਾਦ ਹੈ ਪਰਮਾਤਮਾ ਨੇ ਜੇ ਸਾਥ ਦਿੱਤਾ ਤਾਂ ਸਿੱਕਈ ਕਿਰਪਾ ਰੱਖੀ ਅਸੀਂ 100% ਪੰਜਾਬ ਦਾ ਜਿਹੜਾ ਪਾਣੀ ਹੈ 100% ਪਾਣੀ ਹੋਣ ਨਾਲ ਇਹ ਹੋ ਸਕਦਾ ਹੈ ਕਿ ਸਾਨੂੰ ਪੰਜਾਬ ਦੀ ਖੇਤੀ ਲਈ ਯੂਟਿਲਾਈਜ਼ ਕਰਕੇ ਕੰਮ ਹੋਵੇ